ਸਤਿ ਸ੍ਰੀ ਅਕਾਲ ਗਾਇਸ, ਤੇ ਆਪਾਂ ਆ ਗਏ ਹਾਂ ਇੱਕ ਵਾਰ ਫੇਰ ਨਵੀਂ ਰੈਸਪੀ ਦੇ ਨਾਲ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪੂੜੇ, ਉਹ ਵੀ ਦੇਸੀ ਸਟਾਈਲ ਦੇ ਨਾਲ। ਤੇ ਆਪਾਂ ਨੂੰ ਖੀਰ ਪੂੜੇ ਬਣਾਉਣ ਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈ, ਇਹ ਆਪਾਂ ਸਮਾਨ ਤੁਹਾਡੇ ਸਾਹਮਣੇ ਰੱਖਿਆ ਹੈ। ਆਪਾਂ ਨੂੰ ਇਹਦੇ ਲਈ ਮੇਨ ਚਾਹੀਦਾ ਹੈ ਪੂੜੇ ਬਣਾਉਣ ਲਈ ਆਟਾ, ਗੁੜ, ਸੌਂਫ ਤੇ ਚਾਵਲ। ਇਹ ਚਾਵਲ ਆਪਾਂ ਖੀਰ ਬਣਾਉਣ ਲਈ ਰੱਖੇ ਨੇ ਤੇ ਇਹ ਜਿਹੜੀ ਆਪਣੀ ਸੌਂਫ ਹੈਗੀ ਆ ਤੇ ਇਹ ਆਪਾਂ ਪੂੜੇ ਬਣਾਉਣ ਦੇ ਵਿੱਚ ਇਸਤੇਮਾਲ ਕਰਾਂਗੇ। ਤੇ ਆਹ ਤੁਸੀਂ ਸੋਚ ਰਹੇ ਹੋਵੋਗੇ ਪੱਤਾ ਕਿਹੜੀ ਗੱਲੋਂ ਰੱਖਿਆ। ਪੱਤੇ ਨੂੰ ਆਪਾਂ ਇੱਦਾਂ ਫੋਲਡ ਕਰਾਂਗੇ ਤੇ ਆਪਾਂ ਤਵੇ ਦੇ ਉੱਤੇ ਉਹ ਜਿਹੜਾ ਆਪਣਾ ਪੂੜਿਆਂ ਦਾ ਬੈਟਰ ਹੋਵੇਗਾ, ਉਹਨੂੰ ਆਪਾਂ ਫੈਲਾਵਾਂਗੇ ਇਹਦੇ ਨਾਲ। ਤੇ ਚਲੋ ਨੈਕਸਟ ਆਪਾਂ ਕਿੱਦਾਂ ਕਿੱਦਾਂ ਬਣਾਉਂਦੇ ਆ, ਅੱਗੇ ਬਣੇ ਰਹੋ ਵੀਡੀਓ ਦੇ ਵਿੱਚ ਤੇ ਤੁਹਾਨੂੰ ਦੱਸਦੇ ਹਾਂ। ਹਾਂਜੀ ਗਾਇਸ, ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਆ ਪੂੜੇ ਬਣਾਉਣ ਦੇ ਲਈ ਗੁੜ। ਗੁੜ ਆਪਾਂ ਰੱਖਿਆ ਤੇ ਇਹਨੂੰ ਆਪਾਂ ਕਿਸੇ ਭਾਰੀ ਚੀਜ਼ ਦੇ ਨਾਲ, ਵੇਲਣੇ ਜਾਂ ਘੋਟਣੇ ਦੀ ਸਹਾਇਤਾ ਦੇ ਨਾਲ ਆਪਾਂ ਇਹਨੂੰ ਚੂਰ ਚੂਰ ਕਰ ਲਾਂਗੇ ਤਾਂ ਪਾਣੀ ਦੇ ਵਿੱਚ ਭੇ ਦਾਂਗੇ ਤੇ ਉਹ ਐਨ ਆਪਾਂ ਇਹਦੀਆਂ ਡਲੀਆਂ ਨੂੰ ਖੋਰ ਦੇਣਾ ਆ। ਤੇ ਚਲੋ ਆਪਾਂ ਕਰਦੇ ਹਾਂ। ਹਾਂਜੀ ਗਾਇਸ, ਤੇ ਹੁਣ ਆਪਾਂ ਨਾ ਆਹ ਜਿਹੜਾ ਆਪਣਾ ਗੁੜ ਸੀ, ਆਪਾਂ ਇਦਾਂ ਇਹਨਾਂ ਨੂੰ ਚੂਰ ਚੂਰ ਕਰ ਲਿਆ, ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਇੰਨਾ ਕੁ ਪਾਣੀ ਬਹੁਤ ਆ। ਤੇ ਆਪਾਂ ਇਹਨੂੰ ਨਾ ਇਹਦੇ ਵਿੱਚ ਭਿੱਜਾ ਰਹਿਣ ਦਾਂਗੇ ਗੁੜ ਨੂੰ ਤੇ ਇੱਕ ਦੋ ਵਾਰੀ ਹਿਲਾਵਾਂਗੇ ਤਾਂ ਕਿ ਗੁੜ ਆਪਣਾ ਐਨ ਖੁਰ ਜੇ। ਤੇ ਇਹਨੂੰ ਆਪਾਂ ਬੈਟਰ ਨੂੰ ਬਾਅਦ ਚ ਤਿਆਰ ਕਰਦੇ ਹਾਂ, ਕਿਉਂਕਿ ਗੁੜ ਖੁਰਨ ਦਾ ਥੋੜਾ ਟਾਈਮ ਲੱਗੇਗਾ, ਤੇ ਜਦ ਤੱਕ ਆਪਾਂ ਖੀਰ ਬਣਾਉਂਦੇ ਹਾਂ। ਹਾਂਜੀ ਗਾਇਸ, ਉਦੋਂ ਜਿਹੜੇ ਆਪਾਂ ਪਿੱਤਲ ਦੇ ਭਾਂਡੇ ਲੈ ਕੇ ਆਏ ਸੀ ਤੇ ਆਪਾਂ ਉਹਦੇ ਵਿੱਚ ਪਹਿਲੀ ਵਾਰ ਖੀਰ ਬਣਾਉਣ ਲੱਗੇ ਹਾਂ। ਸਿਆਣੇ ਕਹਿੰਦੇ ਹੁੰਦੇ ਜਦੋਂ ਨਵਾਂ ਭਾਂਡਾ ਲੈ ਕੇ ਆਈਏ ਉਹਦੇ ਵਿੱਚ ਮਿੱਠਾ ਬਣਾਈਦਾ, ਤੇ ਅੱਜ ਆਪਾਂ ਖੀਰ ਬਣਾਉਣ ਲੱਗੇ ਹਾਂ। ਤੇ ਇਹ ਆਪਾਂ ਭਾਂਡਾ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੰਨਾ ਪਾਣੀ। ਇੱਕ ਗੜਵੀ ਆਪਾਂ ਭਰ ਕੇ ਪੂਰੀ ਇਹਦੇ ਵਿੱਚ ਪਾਣੀ ਪਾਤੀ ਆ। ਤੇ ਹੁਣ ਆਪਾਂ ਇਹਦੇ ਵਿੱਚ ਕਣੀਆਂ, ਬਰੀਕ ਕਣੀਆਂ ਚਾਵਲ ਦੀਆਂ ਧੋ ਕੇ ਪਾਵਾਂਗੇ। ਹਾਂਜੀ ਗਾਇਸ, ਆਹ ਆਪਾਂ ਚਾਵਲ ਬਿਲਕੁਲ ਧੋ ਕੇ ਤੇ ਇਹਦੇ ਵਿੱਚ ਹੁਣ ਪਾ ਦੇਣੇ ਆ। ਹਾਂਜੀ ਗਾਇਸ, ਚਾਵਲ ਪਾ ਕੇ ਹੁਣ ਆਪਾਂ ਇਹਨਾਂ ਨੂੰ ਢੱਕ ਦੇਣਾ। ਹਾਂਜੀ ਗਾਇਸ, ਤੇ ਆਹ ਦੇਖੋ ਆਪਣੇ ਢੇਲੇ ਏਡੇ ਏਡੇ ਰਹਿ ਗਏ ਆ। ਇਹ ਵੀ ਆਪਾਂ ਵਿੱਚੇ ਖੋਰਨੇ ਆ ਚੰਗੀ ਤਰ੍ਹਾਂ। ਐਨ ਜਦੋਂ ਖੁਰ ਗਏ, ਫਿਰ ਆਪਾਂ ਇਹਨਾਂ ਨੂੰ ਛਾਣ ਲੈਣਾ ਹੈ ਪਾਣੀ ਨੂੰ। ਫਿਰ ਆਪਾਂ ਇਹਦੇ ਵਿੱਚ ਆਟਾ ਪਾ ਕੇ ਫਿਰ ਬੈਟਰ ਤਿਆਰ ਕਰਾਂਗੇ। ਹਜੇ ਹੋਰ ਥੋੜੀ ਦੇਰ ਭਿੱਜੇ ਰਹਿਣ ਦਿੰਦੇ ਆ, ਫਿਰ ਇਹਨਾਂ ਨੂੰ ਹਿਲਾਵਾਂਗੇ, ਫਿਰ ਇਹ ਖੁਰ ਜਾਣਗੇ।
ਹਾਂਜੀ, ਜਿਹੜਾ ਆਪਾਂ ਇੱਧਰ ਪਾਣੀ ਰੱਖਿਆ ਸੀਗਾ, ਜਿਹਦੇ ਵਿੱਚ ਆਪਾਂ ਗੁੜ ਭਿੰਤਾ ਸੀ, ਡਲੀਆਂ ਕਾਫੀ ਆ ਖੁਰ ਚੁੱਕੀਆਂ ਕਾਫੀ ਹੱਦ ਤੱਕ, ਪਰ ਹਜੇ ਆਪਾਂ ਇਹਨਾਂ ਨੂੰ ਹੋਰ ਭਿੱਜੀਆਂ ਰਹਿਣ ਦਾਂਗੇ ਤੇ ਫਿਰ ਇੱਦਾਂ ਪਾਣੀ ਨੂੰ ਹਿਲਾ ਦਾਂਗੇ ਤੇ ਤਾਂ ਕਿ ਡਲੀਆਂ ਹੋਰ ਖੁਰ ਜਾਣ। ਤੇ ਐਂਡ ਤੇ ਆਪਾਂ ਇਸ ਪਾਣੀ ਨੂੰ ਆਪਾਂ ਪੁਣ ਕੇ ਫਿਰ ਆਪਾਂ ਇਹਦੇ ਵਿੱਚ ਆਟਾ ਐਡ ਕਰਕੇ ਬੈਟਰ ਤਿਆਰ ਕਰਾਂਗੇ। ਹਾਂਜੀ, ਜਿਹੜੇ ਪਾਣੀ 'ਚ ਆਪਾਂ ਗੁੜ ਘੋਲਿਆ ਸੀ, ਉਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਾਂਗੇ। ਤੇ ਇਹ ਦੇਖੋ, ਜਿਹੜਾ ਗੁੜ ਬਚਿਆ ਹੋਇਆ ਤੇ ਇਹਨੂੰ ਆਪਾਂ ਸੁੱਟ ਦਾਂਗੇ। ਹਾਂਜੀ, ਜਦ ਤੱਕ ਆਪਣੀ ਖੀਰ ਰਿੱਝਦੀ ਪਈ, ਓਨਾ ਚਿਰ ਆਪਾਂ ਪੂੜੇ ਦਾ ਬੈਟਰ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਟਾ ਪਾਵਾਂਗੇ। ਆਟਾ ਸਾਡਾ ਛਾਣਿਆ ਹੋਇਆ ਹੈ, ਤੁਸੀਂ ਆਪਣੇ ਘਰ 'ਚ ਛਾਣ ਕੇ ਪਾਈਓ। ਥੋੜ੍ਹਾ ਥੋੜ੍ਹਾ ਆਪਾਂ, ਥੋੜ੍ਹੀ ਜਿਹੀ ਹੁਣ ਆਪਾਂ ਇਹਦੇ ਵਿੱਚ ਸੌਂਫ ਐਡ ਕਰਾਂਗੇ। ਤੇ ਹੁਣ ਜਿਹੜਾ ਆਪਣਾ ਗੁੜ ਵਾਲਾ ਪਾਣੀ ਸੀ, ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਆਪਾਂ ਇਸ ਦੀ ਮਦਦ ਨਾਲ ਇਹਨੂੰ ਹਿਲਾਉਂਦੇ ਹਾਂ। ਇਹ ਬੈਟਰ ਨੂੰ ਨਾ ਜ਼ਿਆਦਾ ਅਸੀਂ ਮੋਟਾ ਰੱਖਣਾ ਹੈ ਤੇ ਨਾ ਹੀ ਅਸੀਂ ਜ਼ਿਆਦਾ ਪਤਲਾ ਰੱਖਣਾ ਹੈ। ਹਾਂਜੀ ਗਾਇਸ, ਆਹ ਦੇਖੋ, ਆਪਣਾ ਬੈਟਰ ਇੱਦਾਂ ਦਾ ਹੋਣਾ ਚਾਹੀਦਾ ਹੈ, ਨਾ ਪਤਲਾ ਤੇ ਨਾ ਹੀ ਜ਼ਿਆਦਾ ਸੰਘਣਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਓਨਾ ਚਿਰ ਆਪਾਂ ਖੀਰ ਨੂੰ ਦੇਖ ਲਈਏ, ਨਿਗਾਹ ਮਾਰੀਏ। ਤੇ ਹੁਣ ਆਪਾਂ ਖੀਰ ਨੂੰ ਦੇਖ ਲਈਏ। ਪਿੱਤਲ ਦੇ ਭਾਂਡੇ ਬਹੁਤ ਜਲਦੀ ਗਰਮ ਹੁੰਦੇ ਆ ਤੇ ਬੜੀ ਇਹਤਿਆਤ ਦੇ ਨਾਲ। ਚਾਵਲ ਸਾਡੇ ਬਿਲਕੁਲ ਪੱਕ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਾਂਗੇ। ਖੰਡ ਆਪਾਂ ਬਿਲਕੁਲ ਲਾਸਟ ਤੇ ਪਾਉਣੀ ਆ। ਦੁੱਧ ਐਡ ਕਰਕੇ ਇਹਨੂੰ ਬਿਲਕੁਲ ਸਿਮ ਆਂਚ ਤੇ ਆਪਾਂ ਇਹਨੂੰ ਫਿਰ ਪੱਕਦਾ ਰਹਿਣ ਦੇਣਾ ਤੇ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਨੰਗਾ ਰੱਖ ਕੇ ਤੇ ਇੱਦਾਂ ਪੱਕਦਾ ਰੱਖਾਂਗੇ। ਹਾਂਜੀ, ਹੁਣ ਆਪਾਂ ਖੀਰ ਦੇ ਵਿੱਚ ਇੱਕ ਇਲਾਇਚੀ ਤੋੜ ਕੇ ਪਾਵਾਂਗੇ। ਤੇ ਇੱਕ ਕੌਲੀ ਆਪਾਂ ਇਹਦੇ ਵਿੱਚ ਖੰਡ ਦੀ ਐਡ ਕਰ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ।
ਫਿਰ ਆਪਾਂ ਇਹਦੇ ਤੇ ਢੱਕਣ ਦੇ ਦਾਂਗੇ। ਇਹ ਢੱਕ ਕੇ ਹੀ ਪਕਾਉਣੀ ਆ। ਚਲੋ। ਹਾਂਜੀ ਗਾਇਸ, ਜਦ ਤੱਕ ਆਪਣੀ ਉੱਧਰ ਖੀਰ ਬਣਦੀ, ਓਨਾ ਚਿਰ ਆਪਾਂ ਪੂੜੇ ਬਣਾਉਂਦੇ ਆ। ਤੇ ਸਭ ਤੋਂ ਪਹਿਲਾਂ ਆਹ ਤੇਲ ਹੈ ਸਰ੍ਹੋਂ ਦਾ, ਇਹਨੂੰ ਅਸੀਂ ਗਰਮ ਕਰਕੇ ਬਿਲਕੁਲ ਠੰਡਾ ਕਰ ਲਿਆ ਹੈ। ਤੇ ਮੇਰੇ ਕੋਲ ਹੈਗਾ ਨੌਨ ਸਟਿਕ ਪੈਨ, ਤੇ ਹੁਣ ਆਪਾਂ ਇਹਦੇ ਤੇ ਥੋੜ੍ਹਾ ਥੋੜ੍ਹਾ ਤੇਲ ਲਗਾਵਾਂਗੇ। ਤੇ ਹੁਣ ਆਪਾਂ ਜਿਹੜਾ ਘੋਲ ਸੀ, ਇਹਨੂੰ ਆਪਾਂ ਬਿਲਕੁਲ ਲਾਗੇ ਰੱਖ ਕੇ ਇਹਦੇ ਉੱਤੇ ਪਾਵਾਂਗੇ। ਨੌਨ ਸਟਿਕ ਪੈਨ ਦੇ ਤੁਸੀਂ ਬਿਲਕੁਲ ਸੈਂਟਰ ਦੇ ਵਿੱਚ ਪਾਉਣਾ ਆ ਬੈਟਰ ਨੂੰ, ਤੇ ਇਹ ਪਿੱਪਲ ਦੇ ਪੱਤੇ ਦੇ ਨਾਲ ਆਪਾਂ ਬੈਟਰ ਨੂੰ ਹਿਲਾ ਦਾਂਗੇ। ਇਹ ਪੂੜੇ ਗਾਇਸ ਪਤਲੇ ਪਤਲੇ ਹੁੰਦੇ ਆ, ਤੇ ਇਸ ਕਰਕੇ ਆਪਾਂ ਇਸ ਬੈਟਰ ਨੂੰ ਹਿਲਾ ਦਾਂਗੇ। ਹਾਂਜੀ ਗਾਇਸ, ਤੇ ਹੁਣ ਆਪਾਂ ਪੂੜੇ ਦਾ ਪਾਸਾ ਪਲਟਾਂਗੇ। ਹਜੇ ਥੋੜ੍ਹਾ ਜਿਹਾ ਕੱਚਾ ਆ, ਤੇ ਆਪਾਂ ਵੈਸੇ ਇੱਦਾਂ ਹਿਲਾ ਕੇ ਥੋੜ੍ਹਾ ਜਿਹਾ ਸੈੱਟ ਕਰ ਲਾਂਗੇ। ਥੋੜ੍ਹੀ ਦੇਰ ਆਪਾਂ ਹੋਰ ਰੁਕ ਜਾਂਦੇ ਹਾਂ ਤੇ ਫਿਰ ਆਪਾਂ ਇਹਦੀ ਸਾਈਡ ਚੇਂਜ ਕਰਾਂਗੇ। ਹਾਂਜੀ ਗਾਇਸ, ਹੁਣ ਆਪਾਂ ਇਹਦੀ ਸਾਈਡ ਚੇਂਜ ਕਰਾਂਗੇ। ਦੇਖੋ, ਸਾਡਾ ਪਹਿਲਾ ਪੂੜਾ ਬਹੁਤ ਹੀ ਵਧੀਆ ਬਣਿਆ ਹੈ, ਪਤਲੇ ਪਤਲੇ ਪੂੜੇ। ਤੇ ਇਦਾਂ ਹੀ ਆਪਾਂ ਸਾਰੇ ਪੂੜੇ ਬਣਾਉਣੇ ਆ। ਇੱਕ ਦੋ ਪੂੜੇ ਆਪਾਂ ਤੁਹਾਨੂੰ ਬਣਾ ਕੇ ਦਿਖਾਨੇ ਆ, ਤੇ ਬਾਕੀ ਵੀ ਹੌਲੀ ਹੌਲੀ ਆਪਾਂ ਪੂੜੇ ਸਾਰੇ ਇਦਾਂ ਹੀ ਬਣਾ ਲੈਣੇ। ਤੇ ਹਾਂਜੀ, ਦੂਸਰੀ ਸਾਈਡ ਤੋਂ ਆਪਣਾ ਪੂੜਾ ਬਿਲਕੁਲ ਇਦਾਂ ਦਾ ਬਣਿਆ ਹੈ। ਇਦਾਂ ਆਪਾਂ ਹੌਲੀ ਹੌਲੀ ਇਹਨੂੰ ਨੱਪ ਕੇ ਚੰਗੀ ਤਰ੍ਹਾਂ ਪਕਾ ਲੈਣਾ ਕਿ ਕਿਤੋਂ ਕੱਚਾ ਨਾ ਰਹਿ ਜੇ। ਬਣਾਉਣ ਜਾ ਰਹੇ ਹਾਂ। ਤੇ ਇਹਨੂੰ ਆਪਾਂ ਗਰੀਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਬੈਟਰ ਪਾਵਾਂਗੇ। ਸੈਂਟਰ ਦੇ ਵਿੱਚ ਬਿਲਕੁਲ ਤੁਸੀਂ ਇੱਦਾਂ ਪਾਉਣਾ ਹੈ, ਫੈਲ ਇਹਨਾਂ ਨੇ ਆਪੇ ਜਾਣਾ ਕਿਉਂਕਿ ਇਹ ਫਲੈਟ ਹੁੰਦਾ ਹੈ। ਥੋੜ੍ਹਾ ਜਿਹਾ ਆਪਾਂ ਹੋਰ ਐਡ ਕਰਾਂਗੇ। ਫਿਰ ਆਪਾਂ ਅਗੇਨ ਪਿੱਪਲ ਦੇ ਪੱਤੇ ਦੇ ਨਾਲ ਇਹਨੂੰ ਹਿਲਾ ਦਾਂਗੇ, ਇੱਦਾਂ, ਇੱਦਾਂ, ਇੱਦਾਂ।
ਬਸ ਕੁਛ ਦੇਰ ਆਪਾਂ ਇਹਨੂੰ ਇੱਦਾਂ ਰੱਖਾਂਗੇ ਤੇ ਫਿਰ ਆਪਾਂ ਇਹਦੀ ਸਾਈਡ ਚੇਂਜ ਕਰ ਦਾਂਗੇ। ਹਾਂਜੀ, ਤੇ ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਥੋੜਾ ਜਿਹਾ ਢਿੱਲਾ ਲੱਗਦਾ ਹਲੇ ਆਪਾਂ ਨੂੰ, ਰੁਕ ਜਾਓ, ਥੋੜਾ ਢਿੱਲਾ। ਹਾਂਜੀ, ਹੁਣ ਆਪਾਂ ਪੂੜੇ ਦੀ ਸਾਈਡ ਚੇਂਜ ਕਰਾਂਗੇ। ਦੇਖੋ ਕਿੰਨਾ ਸੋਹਣਾ ਆਪਣਾ ਪੂੜਾ ਤਿਆਰ ਹੋਇਆ ਹੈ। ਇਸੇ ਤਰ੍ਹਾਂ ਆਪਾਂ ਪਲਟ ਪਲਟ ਕੇ ਤੇ ਸਾਰੇ ਪੂੜੇ ਇਦਾਂ ਹੀ ਆਪਾਂ ਬਣਾ ਲੈਣੇ ਆ ਤੇ ਫਿਰ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਤੇ ਉਧਰ ਆਪਣੀ ਖੀਰ ਵੀ ਲਗਭਗ ਬਣ ਹੀ ਚੁੱਕੀ ਆ, ਤੁਹਾਨੂੰ ਦਿਖਾ ਦਿੰਨੇ ਆ। ਵੀ ਬਿਲਕੁਲ ਬਣ ਕੇ ਲਗਭਗ ਤਿਆਰ ਹੋ ਚੁੱਕੀ ਆ। ਦੇਖੋ, ਮੱਠੀ ਅੱਗ ਤੇ ਰਿੱਝਣ ਡਈ ਆ ਤੇ ਬਸ ਇਹ ਲਗਭਗ ਬਣ ਚੁੱਕੀ ਆ ਤੇ ਹੁਣ ਆਪਾਂ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ।
ਇਹ ਦੁਬਾਰਾ ਕਰੀ ਸੀਨ, ਦੁਬਾਰਾ, ਇਹ ਵਧੀਆ ਨਹੀਂ ਲੱਗਾ।
ਇੱਧਰ ਆਪਣੀ ਖੀਰ ਵੀ ਰਿੱਝਣ ਡਈ ਆ ਤੇ ਬਸ ਕੁਛ ਹੀ ਦੇਰ ਵਿੱਚ ਇਹ ਵੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ ਤੇ ਫਿਰ ਆਪਾਂ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ। ਹਾਂਜੀ, ਆਪਣਾ ਦੇਖੋ ਪੂੜਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪੂੜੇ ਰੈਡੀ ਕਰ ਲੈਣੇ ਆ ਤੇ ਆਪਾਂ ਫਿਰ ਸਾਰੇ ਪੂੜੇ ਰੈਡੀ ਕਰ ਲਈਏ, ਫਿਰ ਤੁਹਾਨੂੰ ਆਪਾਂ ਸਰਵ ਕਰਕੇ ਦਿਖਾਉਂਦੇ ਹਾਂ। ਹਾਂਜੀ ਗਾਇਸ, ਸਾਡੇ ਖੀਰ ਪੂੜੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਆ। ਆਸ ਕਰਦੀ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇਗੀ। ਜੇ ਪਸੰਦ ਆਵੇਗੀ, ਆਪਦੇ ਘਰ ਵਿੱਚ ਜ਼ਰੂਰ ਟਰਾਈ ਕਰਨਾ ਤੇ ਮੇਰੀ ਵੀਡੀਓ ਨੂੰ ਲਾਈਕ ਕਰਨਾ। ਧੰਨਵਾਦ ਜੀ।